ਇਤਨ ਤਿੰਨ ਗੈਂਗਸਟਰ ਦੇ ਭਗਵਾਨਪੁਰ ਨੇ ਗੈਂਗਸਟਰ ਅਸੋਸੀਏਸ਼ੀਏਟੀਆਂ ਦੇ ਸਬੰਧਤ ਕਿਉਂ ਦੇ ਬਣ ਤਾਏ। ਇਤਨ ਵਿਅਕਤੀ ਗ੍ਰਫਤਾਰ ਹੋਏ ਐਰਲੀ 20s ਦੇ ਤਿੰਨੋਂ ਮੁੰਡੇ। ਇੱਕ ਤਾਂ ਨਿਖਲ ਹੈ। ਇੱਕ ਦਾ ਨਾਮ ਸੁਜਾ 파ਰਸ ਇਹ ਦੋਨੋਂ ਅਮਰਸਰ ਦੇ ਰਹਿਣ ਵਾਲੇ। ਇਹ ਦੋਨਾਂ ਤੇ ਦੋਨਾਂ ਨੂੰ ਮਿਲਾ ਕੇ 20 ਦੇ ਕਰੀਬ ਮੁਕਦਮੇ ਤਰਜ ਹੈ। ਤੇ ਮਰਡਰ ਅਟੈਂਪਟ ਟੂ ਮਰਡਰ ਦੇ ਦਕੈਤੀ ਦੇ। ਤੀਜਾ ਬੰਦਾ ਜਿਹੜਾ ਉਹ ਜਲੰਧਰ ਦਾ ਰਹਿਣ ਵਾਲਾ ਹੈ ਉਹਦਾ ਨਾਮ ਦਲਿਤ ਉਸ ਲਕੀਏ। ਇਹ ਤਾਂ ਕੋਈ ਪਰਚਾ ਦਰਜ ਨਹੀਂ ਹੈ ਇੱਕ ਤੀਜੇ ਮਹੀਨੇ ਮਰੜਨ ਹੋਇਆ ਸੀਗਾ ਪੁਲਿਸ ਸਟੇਸ਼ਨ ਦੇ ਬਾਹਰ ਅੰਮ੍ਰਿਤਸਰ ਉਧਰ ਚਰਾਸ਼ਦੀਪ ਨਾਮ ਦਾ ਇੱਕ ਵਿਅਕਤੀ ਸੀਗਾ ਨੂੰ ਗੋਲੀਆਂ ਮਾਰੀ ਸੀਗੇ ਉਹਦੇ ਵਿੱਚ ਜਿਹੜੇ ਪ੍ਰਾਇਮਕਿਊ ਸੀਗੇ ਉਹ ਪਾਰਸ ਤੇ ਮਿਲ ਸੀ ਇਹ ਪੱਜ ਨਹੀਂ ਸੀਗੇ ਉਦੋਂ ਇੱਕ ਬੰਦਾ ਸ਼ਾਰਕ ਦੇ ਉੱਤਰ ਹੋਇਆ ਸੀ ਪੱਜ ਕੇ ਥੋੜੇ ਦਿਨ ਜਲੰਧਰ ਵੀ ਰਹੀ ਫਿਰ ਇਹ ਐਮਪੀ ਚਲੇ ਗਏ ਫਿਰ ਨਾਲ ਇਹ ਜੇਲ੍ਹ ਚ ਲੈ ਕੇ ਆਏ ਐਮ ਤੇ ਇਹਨਾਂ ਦਾ ਕੁਕੀਏ ਸਵਾਰ ਸੀਗਾ ਕਿ ਇਸ ਵਾਰ ਨੂੰ ਕੋਈ ਜੇਲ੍ਹ ਚ ਕੋਈ ਬੰਦਾ ਮਿਲਿਆ ਸੀਗਾ ਐਮਪੀ ਦਾ ਉਹਦੇ ਕੋਲ ਚਲੇ ਗਿਆ ਸੀ ਇਹਨਾਂ ਨੇ ਤਿੰਨ ਵੈਪਨ ਉੱਥੋਂ ਐਮਪੀ ਤੋਂ ਪ੍ਰੋਕਿਊਰ ਕੀਤੇ ਤੇ ਰਾਈਵਲ ਗਰੁੱਪ ਦੇ ਇੱਕ ਬੰਦੇ ਦੀ ਨਾਲ ਰੈਕੀ ਕੀਤੀ ਹੋਈ ਸੀਗੀ ਇਹ ਵੈਪਨ ਉਹਨੂੰ ਐਲੀਮੀਨੇਟ ਕਰ ਕਰਨ ਲਈ ਲੈ ਕੇ ਆਏ ਸੀਗੇ ਤਿੰਨ ਵੈਪਨ ਵੀ ਰਿਕਵਰ ਹੋਇਆ ਮਾਤੋਂ ਤੇ ਜੇਕੂ ਦੇ ਨਾਲ ਅਸੋਸੀਏਟਡ ਹੈ ਜਿਹੜੀ ਗੈਂਗ ਦੇ ਗੁਰਗਿਆਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀਦੈ ਰਹੀ ਸੀ ਉਹ ਲੋਕਲ ਉਹਨਾਂ ਦਾ ਜਿਹੜੇ اپੋਜ਼ ਕਰਦੇ ਕਿਹੜੀ ਗੈਂਗ ਸੀ ਉਹ اپੋਜ਼ ਲੋਕਲ ਗਾਇ ਹੈ ਇਨਵੈਸਟੀਗੇਸ਼ਨ ਚੱਲੀ ਹੈ ਤੇ ਪੁਲਿਸ ਤੋਂ ਨਹੀਂ ਵੀ ਗਰੀ ਇਨਵੈਸਟੀਗੇਸ਼ਨ ਜਿਲੰਦਰ ਨਹੀਂ ਜੇ ਇਧਰ ਨੇ ਟੱਚ ਦੇ ਵਿੱਚ ਐਸਾ ਜੇਲ ਜੇਲ ਚ ਰਹੇ ਹੋਏ ਸਮਾਂ ਹਾਂ ਹਾਂ ਲਲਿਤ ਤੇ ਕੋਈ ਕੋਈ ਪਰਚਾ ਨਹੀਂ ਹੈ ਪਰ ਇਹਨਾਂ ਦਾ ਕੋਈ ਇੱਕ ਕਾਮਨ ਲਿੰਕ ਹੈ ਕਾਮਨ ਲਿੰਕ